ਅੱਜ ਚਿੱਕੜ ਸਿੱਖਣ ਆਸਦੇ ਬੰਦੇ ਬਿਠਾਏ ਹੋਏ ਨੇ ਰੋਜ਼ ਚਿੱਕੜ ਸੜਦੇ ਨੇ ਹੁਣ ਤਾਂ ਚਿੱਕੜ ਸਿੱਟਣ ਵਾਲੇ ਗੰਦ ਦੇ ਵਿੱਚੇ ਵੜਤੇ ਨੇ ਗੰਦ ਦੇ ਵਿੱਚ ਵੜ ਜਾ ਬਾਹਰ ਖੜਕੇ ਨਹੀਂ ਤੁਸੀਂ ਚਿੱਕੜ ਸੁੱਟ ਸਕਦੇ ਵਿੱਚ ਵੜੋ ਵਿੱਚ ਵੜ ਕੇ ਤੁਸੀਂ ਡੋਲ ਭਰ ਭਰ ਕੇ ਚਿੱਕੜ ਸੁੱਟੋ ਸੁੱਟ ਲੋ ਜਿੰਨਾ ਮਰਜ਼ੀ ਕੀ ਕਰ ਲੂਗਾ ਤੁਸੀਂ ਚਿੱਕੜ ਸੁੱਟਣ ਦੇ ਨਾਲ ਕੀ ਹੋ ਜੂਗਾ ਕਹਿੰਦੇ ਸਾਨੂੰ ਕਿਹਾ ਵੀਰ ਨਾ ਤਾਂ ਕੋ ਆਧਾਰ ਗਵਾ ਚੁੱਕੇ ਆ ਅਸੀਂ ਥੋੜਾ ਨੈਤਿਕ ਆਧਾਰ ਜਿਹੜਾ ਉਹ ਰਹਿਣੀ ਨਹੀਂ ਦੇਣਾ ਗੁਰੂ ਪਾਤਸ਼ਾਹ ਨਾ ਖਤਮ ਕਰੇ ਇਹ ਲੋਕ ਨਹੀਂ ਖਤਮ ਕਰ ਸਕਦੇ ਗੁਰੂ ਪਾਤਸ਼ਾਹ ਕਪੜਾ ਨਾ ਖਿੱਚੇ ਇਹ ਲੋਕ ਨਹੀਂ ਖਿੱਚ ਸਕਦੇ ਇਹ ਖੁਦ ਨੰਗੇ ਹੋ ਜਾਣਗੇ ਔਰ ਇਹਨਾਂ ਵਿਸ਼ਵਾਸ ਹੈ ਮੈਨੂੰ ਅਕਾਲ ਪੁਰਖ ਤੇ ਇਹਨਾਂ ਵਿਸ਼ਵਾਸ ਹੈ ਮੈਨੂੰ ਗੁਰੂ ਤੇ ਜਿਹੜੇ ਅੱਜ ਕਪੜੇ ਲਾ ਰਹੇ ਆ ਨਾ ਇਹਨਾਂ ਦੇ ਖੁਦ ਕਪੜੇ ਲੈਣਗੇ ਇਹ ਮੇਰਾ ਅਕਾਲ ਪੁਰਖ ਤੇ ਔਰ ਗੁਰੂ ਤੇ ਪ੍ਰੋਸਾ ਹੈ ਔਰ ਦੇਖੇਗੇ ساری ਦੁਨੀਆ ਆਪ ਹੀ ਦਰਖਾਸਤ ਦੇਣ ਵਾਲੇ ਆਪ ਹੀ ਦਰਖਾਸਤ ਲੈਣ ਵਾਲੇ ਆਪ ਹੀ ਬਿਆਨ ਇਕੱਠੇ ਕਰਨ ਵਾਲੇ ਆਪ ਹੀ ਕਮੇਟੀ ਬਣਾਉਣ ਵਾਲੇ ਆਪ ਹੀ ਜੱਜ ਬਣ ਕੇ ਉੱਥੇ ਕਮੇਟੀ ਚ ਫੈਸਲਾ ਕਰਨ ਵਾਲੇ ਆਪ ਹੀ ਹੁਣ ਉਸ ਫੈਸਲੇ ਨੂੰ ਸਹੀ ਠਰਾਉਣ ਵਾਸਤੇ ਸੋਸ਼ਲ ਮੀਡੀਆ ਦੇ ਉੱਤੇ ਚਿੱਠੀਆਂ ਜਾਰੀ ਕਰਨ ਵਾਲੇ ਬਿਆਨ ਜਾਰੀ ਕਰਨਗੇ ਕਮਾਲ ਦੀ ਚਲੋ ਠੀਕ ਹੈ ਜੇ ਇੱਕ ਗੱਲ ਮੈਂ ਗੁਰੂ ਪਾਤਸ਼ਾਹ ਦੀ ਹਜ਼ੂਰੀ ਚ ਕਹਿ ਦਿਆਂ ਜੋ ਕੀਤਾ ਗੁਰੂ ਲਈ ਕੀਤਾ ਹੈ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਕਰਦੇ ਆ ਸੀ ਪੰਥ ਚਾਹੁੰਦਾ ਸੀ ਕੌਮ ਚਾਹੁੰਦੀ ਸੀ ਤੇ ਅਸੀਂ ਕਰਤਾ ਹੁਣ ਜੋ ਤੁਸੀਂ ਸਾਡੇ ਨਾਲ ਕਰ ਰਹੇ ਹੋ ਉਹ ਗੁਰੂ ਜਾਣੇ ਜਿਵੇਂ ਭਗਤ ਨਾਮਦੇਵ ਜੀ ਨੇ ਕਿਹਾ ਸੀ ਜਦੋਂ ਪੰਡਿਆਂ ਨੇ ਮੰਦਰ ਚੋਂ ਧੱਕੇ ਮਾਰ ਕੇ ਬਾਹਰ ਕੱਢਤਾ ਸੀ ਤੇ ਗਾਲਾ-ਗੂਲਾ ਮੇ ਕੱਟੀਆਂ ਸੀ ਤੇ ਉਹਨਾਂ ਨੇ ਅਕਾਲ ਪੁਰਖ ਨੂੰ ਕਿਹਾ ਸੀ ਇਹ ਪੰਡਿਆ ਮੋਕੋ ਢੇਡ ਕਹਿ ਤੇਰੀ ਪੈਜ ਪਛੌੜੀ ਹੋਇਆ ਲਾ ਕਹਿੰਦੇ ਵਾਹਿਗੁਰੂ ਇਹ ਪੰਡਤ ਮੈਨੂੰ ਢੇਡ ਕਹਿੰਦਾ ਹੈ ਥੋੜੇ ਸਮੇਂ ਬਾਅਦ ਕਹਿੰਦੇ ਮੈਨੂੰ ਥੋੜੀ ਕਹਿੰਦਾ ਤੈਨੂੰ ਹੀ ਕਹਿੰਦਾ ਕਿਉਂਕਿ ਤੇਰੇ ਮੇਰੇ ਚ ਭੇਦ ਥੋੜੀ ਹੈ ਨਾਮੇ ਨਾਰਾਇਣ ਨਾਹੀ ਭੇਦ ਇਹ ਚਿੱਕੜ ਮੇਰੇ ਤੇ ਨਹੀਂ ਸਟ ਰਿਹਾ ਤੁਸੀਂ ਨਾ ਮੇਰੇ ਤੇ ਡਗ ਰਿਹਾ ਕਿਉਂ ਕਿਉਂਕਿ ਮੇਰਾ ਪੰਥ ਨਹੀਂ ਸਬਕਾਰ ਰਿਹਾ ਮੇਰੀ ਕੌਮ ਨਹੀਂ ਸਬਕਾਰ ਰਹੀ ਇਸ ਕਰਕੇ ਤੁਸੀਂ ਮੇਰੇ ਤੇ ਨਹੀਂ ਸਟ ਪੈ ਇਹ ਮਤ ਭੁੱਲੋ ਕਿ ਅਸੀਂ ਲਬੇੜ ਕੇ ਗੰਦਾ ਕਰਕੇ ਘਰੇ ਬਾਦ ਨਾ ਜੁਬਾਨ ਬੰਦ ਕਰਦੇ ਆਂ ਉਸ ਕੀ ਮਨ ਲੱਗ ਰਹੀਆਂ ਵੀ ਇਹਨਾਂ ਦੀ ਜੁਬਾਨ ਬੰਦ ਕਰ ਦਿਓ ਬੋਲ ਹੀ ਨਾ ਸਕਣ ਜਾ ਹੀ ਨਾ ਸਕਣ ਪਾਬੰਦੀ ਲਵਾ ਦਿਓ ਵੀ ਇਹਨਾਂ ਦੇ ਸਾਲ ਵਾਸਤੇ 2 ਸਾਲ ਵਾਸਤੇ ਬੋਲਣ ਤੇ ਪਾਬੰਦੀ ਲਾਈ ਜਾਂਦੀ ਹੈ ਧਾਰਮਿਕ ਮਾਮਲਾ ਬਣਾ ਕੇ ਨਾ ਤੇ ਪਾਬੰਦੀ ਲਵਾ ਦਿਓ ਗੁਰੂ ਪਾਤਸ਼ਾਹ ਨਾ ਕਿਸੇ ਨੂੰ ਮਾਰੇ ਇਹ ਜਿਵੇਂ ਕਿਹਾ ਨਾ ਸਟੇਟ ਸੈਕਟਰੀ ਨੇ ਇਹ سرمایہਦਾਰ ਨਹੀਂ ਮਾਰਦਾ ਇਹ سرمایہਦਾਰਾਂ ਦੀ ਵਸ ਦੀ ਗੱਲ ਨਹੀਂ ਇਹ ਪੈਸੇ ਦੇ ਜ਼ੋਰ ਨਾਲ ਨਹੀਂ ਮਾਰਦੇ ਸੋ ਪੱਕੂ ਮਾਜਰਾ ਇਸ ਪੈਂਡ ਦੇ ਵਿੱਚ ਅੱਜ ਸੰਗਤ ਨੇ ਜਿਹੜਾ ਸਨਮਾਨ ਦਿੱਤਾ ਹੈ ਸਿੰਘ ਸਾਹਿਬ ਦੀਵਾਨ ਬਾਬਾ ਦਰਬਾਰਾ ਸਿੰਘ ਜੀ ਉਹਨਾਂ ਬਾਰੇ ਦੋ ਲਫ਼ਜ਼ ਕਹਾਂ ਸ਼ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਵੀ ਉਹ ਜਥੇਦਾਰ ਸੀ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਸੀ ਉਹਨਾਂ ਦੀ ਕੁਰਬਾਨੀ ਉਹਨਾਂ ਦੀ ਦੇਣ ਬਹੁਤ ਲਾ ਮਿਸਾਲ ਹੈ ਔਰ ਕਈ ਮੁਹੰਮਾ ਦੇ ਵਿੱਚ ਕਈ ਜ਼ੰਗਜ਼ੂ ਜਿਹੜੀਆਂ ਮੁਹੰਮਾ ਸੀ ਉਹਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਦੀਵਾਨ ਦਰਬਾਰਾ ਸਿੰਘ ਦੀਆ ਸਿੰਘ ਸਾਹਿਬ ਦੀਵਾਨ ਦਰਬਾਰਾ ਸਿੰਘ ਉਹਨਾਂ ਦੇ ਸਮੇਂ ਦੇ ਵਿੱਚ ਪੰਥ ਨੇ ਬੜੀਆਂ ਮੱਲਾਂ ਮਾਰੀਆਂ ਹਕੂਮਤ ਨੇ ਬੜਾ ਜ਼ੋਰ ਲਾਇਆ ਸਿੱਖਾਂ ਦੇ ਸਿਰਾਂ ਦਾ ਮੁੱਲ ਪਾਉਣ ਦੇ ਪਾਏ ਸਿੱਖਾਂ ਦੇ ਘਰ ਘਾਟ ਉਜਾੜੇ ਪਰ ਉਹਨਾਂ ਦੀ ਅਗਵਾਈ ਦੇ ਵਿੱਚ ਹਮੇਸ਼ਾ ਹੀ ਉਸ ਵੇਲੇ ਖਾਲਸਾ ਪੰਥ ਨੇ ਲਾਹੌਰ ਸਰਕਾਰ ਤੇ ਦਿੱਲੀ ਦੀ ਸਰਕਾਰ ਨੂੰ ਜਿਹੜੀਆਂ ਚੁਣੌਤੀਆਂ ਦਿੱਤੀਆਂ ਐਸੀ ਮਹਾਨ ਸ਼ਖਸੀਅਤ ਜੋ ਪੰਥ ਦੀ ਬਹੁਤ ਵੱਡੀ ਸ਼ਕਤੀ ਹੈ ਉਸ ਦੇ ਨਾਮ ਨਾਲ ਮੈਨੂੰ ਸਤਿਕਾਰ ਦੇਣਾ ਇਹ ਮੇਰੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਮੇਰੇ ਵਾਸਤੇ ਬਹੁਤ ਫਖਰ ਦੀ ਗੱਲ ਹੈ ਔਰ ਮੈਂ